ਆਪ ਸਰਕਾਰ ਆਪ ਦੇ ਦੁਆਰ ਤਹਿਤ ਅੱਜ ਸ਼ਹਿਰ ਧਾਰੀਵਾਲ ਦੇ ਲੁਧਿਆਣਾ ਮਹੱਲਾ ਦੇ ਸਰਕਾਰੀ ਸਕੂਲ ਵਿਖੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ। ਇਸ ਦੌਰਾਨ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਾਈਕਲ ਸਹੋਤਾ ਨੇ ਵੱਡੇ ਪੱਧਰ ਤੇ ਲੋਕਾਂ ਦੀਆਂ ਮੁਸ਼ਕਿਲਾਂ ਦਾ ਅਧਿਕਾਰੀਆਂ ਤੋਂ ਹੱਲ ਕਰਵਾਇਆ। ਇਸ ਮੌਕੇ ਤੇ ਲੁਧਿਆਣਾ ਮਹੱਲਾ ਤੋਂ ਕੌਂਸਲਰ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਕੈਂਪ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹੋਏ ਮਾਈਕਲ ਸਹੋਤਾ ਦੇ ਨਾਲ ਉਹਨਾਂ ਦਾ ਵੱਖ-ਵੱਖ ਅਧਿਕਾਰੀਆਂ ਤੋਂ ਹੱਲ ਕਰਾਉਂਦੇ ਵੀ ਨਜ਼ਰ ਆਏ। ਅੱਜ ਦੇ ਇਸ ਕੈਂਪ ਦੌਰਾਨ ਵਿਸ਼ੇਸ਼ ਤੌਰ ਤੇ ਸਿਹਤ ਵਿਭਾਗ ਦੀ ਟੀਮ ਵੱਲੋਂ ਤਸਵੀਰ ਚਾਹਲ ਔਰ ਅਨੇਕਾਂ ਸਟਾਫ ਮੈਂਬਰ ਹਾਜ਼ਰ ਸਨ ਔਰ ਲੋਕਾਂ ਨੂੰ ਬਹੁਤ ਸਾਰੀਆਂ ਦਵਾਈਆਂ ਵੀ ਚੈੱਕ ਕਰਕੇ ਵੰਡੀਆਂ ਗਈਆਂ। ਇਸ ਮੌਕੇ ਤੇ ਨਗਰ ਕੌਂਸਲ ਦੇ ਕਾਫੀ ਅਧਿਕਾਰੀ ਵੀ ਹਾਜ਼ਰ ਸਨ ਔਰ ਜਿਸ ਤਰ੍ਹਾਂ ਲੋਕਾਂ ਦੇ ਪੈਨਸ਼ਨਾਂ ਦੇ ਫਾਰਮ ਜਾਂ ਹੋਰ ਜੋ ਉਹਨਾਂ ਦੀਆਂ ਸਮੱਸਿਆਵਾਂ ਸੀਗੀਆਂ, ਉਹਨਾਂ ਲੋਕ ਸਮੱਸਿਆਵਾਂ ਦਾ ਹੱਲ ਕੀਤਾ ਗਿਆ। ਗੱਲਬਾਤ ਦੌਰਾਨ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਤੇ ਇਸ ਸ਼ਹਿਰ ਧਾਰੀਵਾਲ ਦੇ ਆਸ-ਪਾਸ ਲੱਗ ਰਹੇ ਕੈਂਪਾਂ ਦੇ ਇੰਚਾਰਜ ਜੋਬਨ ਬੋਪਾਰਾਏ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਗੱਲਬਾਤ ਦੌਰਾਨ ਜੋਬਨ ਬੋਪਾਰਾਏ ਨੇ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਦਾ ਔਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਇੱਕੋ ਸੁਪਨਾ ਹੈ ਕਿ ਲੋਕਾਂ ਦੀਆਂ ਸਮੱਸਿਆਵਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਏ। ਇਸ ਮੌਕੇ ਤੇ ਬਲਾਕ ਪ੍ਰਧਾਨ ਰਮਨ ਵਾਲਾ ਵੀ ਮੌਜੂਦ ਰਹੇ।
ਸਰਕਾਰ ਤੁਹਾਡੇ ਦਰ ਲੁਧਿਆਣਾ ਮਹੱਲਾ 'ਚ ਕੈਂਪ ਲੱਗਾ। ਅੱਜ ਲੋਕਾਂ ਦਾ ਹੰਗਾਰਾ ਦੇਖ ਸਕਦੇ ਹੋ ਤੁਸੀਂ, ਲੋਕ ਆਪਣੇ ਕੰਮ ਕਰਾ ਰਹੇ ਨੇ, ਜਿੱਥੇ ਜਿੱਥੇ ਕੰਮ ਦੀ ਜ਼ਰੂਰਤ ਉੱਥੇ ਤੇ ਲੋਕ ਕਰਵਾ ਰਹੇ ਨੇ। ਬਾਕੀ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਨੇ, ਜੋ ਸਰਕਾਰ ਦੀਆਂ ਦੇ- ਦੇਣ ਵਾਲੀਆਂ, ਜੋ ਜ਼ਰੂ- ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰ ਰਹੇ ਨੇ ਜਾਂ ਮਿਲ ਰਹੀ ਫੈਸਿਲਿਟੀ ਆ, ਉਹ ਤੁਹਾਡੇ ਸਾਹਮਣੇ ਸਾਰੇ ਡਿਪਾਰਟਮੈਂਟ ਬੈਠੇ ਨੇ ਤੇ ਬਹੁਤ ਵਧੀਆ ਹੰਗਾਰਾ ਤੇ ਬਹੁਤ ਵਧੀਆ ਲੈਵਲ ਤੇ ਪੱਧਰ ਤੇ ਆਪਾਂ ਨੂੰ ਸਪੋਰਟ ਮਿਲ ਰਹੀ ਹੈ।
ਇਹ ਕਿੰਨਵਾਂ ਕੈਂਪ ਆ ਸਰ ਔਰ ਹੋਰ ਕਿੰਨੇ ਕੈਂਪ ਲੱਗਣਗੇ ਸ਼ਹਿਰ ਧਾਰੀਵਾਲ 'ਚ?
ਅਜੇ ਤਾਂ ਕੈਂਪ ਦੇਖੋ ਜੀ, ਜਿੰਨਾ ਚਿਰ ਕੋਡ ਆਫ ਕੰਡਕਟ ਨਹੀਂ ਲੱਗਦਾ, ਸਾਡੀ ਕੋਸ਼ਿਸ਼ ਰਹੇਗੀ ਵੀ ਜੇ ਕਿਤੇ ਕੰਮ ਕੋਈ ਰਹਿ ਗਿਆ ਪੈਂਡਿੰਗ ਤੇ ਆਪਾਂ ਉਸ ਚੀਜ਼ ਨੂੰ ਸੁਧਾਰ ਕੇ ਤੇ ਉੱਥੇ ਕੈਂਪ ਦੁਬਾਰਾ ਲਾਇਆ ਜਾਵੇ। ਕਈਆਂ ਜਗ੍ਹਾਵਾਂ ਦੇ ਉੱਤੇ ਰਿਪੀਟਡ ਵੀ ਲੱਗ ਚੁੱਕੇ ਨੇ, ਕਈਆਂ ਜਗ੍ਹਾਵਾਂ ਦੇ ਉੱਤੇ ਅਜੇ ਮੰਨ ਕੇ ਚੱਲੋ ਵੀ ਹੁਣ ਜਿੱਦਾਂ ਲੱਗ ਗਏ ਨੇ, ਜੇ ਕਿਤੇ ਰਹਿ ਗਿਆ ਹੋਵੇ ਜਾਂ ਕਿਸੇ ਦਾ ਕੋਈ ਕੰਮ ਪੈਂਡਿੰਗ ਹੋਵੇ, ਆਪਾਂ ਪਤਾ ਕਰਕੇ ਤੇ ਉੱਥੇ ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਲਾਇਆ ਜਾਵੇ।
ਠੀਕ ਹੈ ਜੀ, ਇਹ ਕੰਮ ਚੱਲਦਾ ਪਿਆ ਜੀ। ਸਾਡੇ ਕੋਲ ਅੱਠ ਮਹਿਕਮੇ ਇੱਥੇ ਹਾਜ਼ਰ ਨੇ, ਛੇ ਮਹਿਕਮੇ ਹਾਜ਼ਰ ਨੇ। ਠੀਕ ਹੈ ਜੀ, ਸਾਰੇ ਬੰਦੇ ਜਿਹੜੇ ਵੀ ਲੋਕਲ ਹੈਗੇ ਘੁੰਮਾ ਕੇ ਪੁੱਜਦੇ ਪਏ ਆ। ਜਿੰਨੇ ਵੀ ਮਹਿਕਮੇ ਹੈਗੇ ਸਾਡੇ ਕੋਲ ਪੂਰਾ ਤਸਵੀਰ ਕੰਮ ਕਰਦੇ ਪਏ ਆ, ਲੋਕ ਵੀ ਆਉਣ ਡਏ ਆ। ਠੀਕ ਹੈ ਜੀ, ਜੋ ਵੀ ਸਾਡੀਆਂ ਇੱਥੇ ਔਨ the spot ਸਾਡੇ ਕੋਲ ਜਿਹੜੀਆਂ ਮੁਸ਼ਕਲਾਂ ਪੇਸ਼ ਆਉਂਦੇ ਲੋਕਾਂ ਨੂੰ, ਅਸੀਂ ਔਨ the spot ਹੱਲ ਕਰਦੇ ਪਏ ਆ। ਜਿਹੜੀਆਂ ਨਹੀਂ ਹੁੰਦੀਆਂ, ਅਸੀਂ ਪੈਂਡਿੰਗ ਦੇ ਵਿੱਚ ਪਾਉਣ ਡਏ ਆ ਥੋੜ੍ਹਾ ਚਿਰ ਵਾਸਤੇ, ਜੋ ਸਾਡੇ ਮਹਿਕਮੇ ਜਾ ਕੇ ਹੱਲ ਕਰ ਸਕਦੇ ਆ। ਠੀਕ ਹੈ ਜੀ।
ਸਰ, ਕਿਸ ਤਰ੍ਹਾਂ ਦੀਆਂ ਮਤਲਬ ਲੋਕੀ ਮੁਸ਼ਕਲਾਂ ਜ਼ਿਆਦਾ ਲੈ ਕੇ ਆ ਰਹੇ, ਥੋੜਾ ਇਹਦੇ ਬਾਰੇ ਦੱਸ ਦਿਓ।
ਇਹ ਜ਼ਿਆਦਾ ਹੈਗਾ ਵੀ ਆਪਣਾ ਪੈਨਸ਼ਨ ਕੇਸ ਜਿਹੜੇ ਹੈਗੇ ਆ, ਇਹ ਆਪਣਾ ਦੂਜੇ ਤੇ food water supply, food supply ਦਾ ਮਹਿਕਮਾ।
ਫੂਡ ਸਪਲਾਈ ਨਾਲ ਸੰਬੰਧਿਤ ਜ਼ਿਆਦਾ।